ਕਬੀਰ ਹਰ ਕਾ ਸਿਮਰਨ ਛੱਡ ਕੈ ਰਾਤ ਜਗਾਵਣ ਜਾਏ, ਸਰਪਣ ਹੋਏ ਕੈ ਔਤਰੈ ਜਾਏ ਆਪਣੇ ਖਾਏ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਇੱਕ ਸੌ ਸੱਤ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਕੁਛ ਇੱਦਾਂ ਦੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਜਿਵੇਂ ਸਾਡਾ ਸੰਸਾਰ ਹੈ ਇਹ ਵਹਿਮਾਂ ਭਰਮਾਂ ਵਿੱਚ ਘਿਰਿਆ ਹੋਇਆ ਹੈ ਅਤੇ ਕਈ ਤਾਂਤਰਿਕ ਨੇ ਜਿਹੜੇ ਉਹ ਫਿਰ ਸੰਸਾਰ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਕਈ ਤਰ੍ਹਾਂ ਦੇ ਟੂਣੇ ਟੋਟਕੇ ਇੱਦਾਂ ਦੀਆਂ ਕਿਰਿਆਵਾਂ ਦੱਸਦੇ ਨੇ ਕਿ ਜਿਹਦੇ ਨਾਲ ਉਹ ਇਹ ਕਹਿੰਦੇ ਨੇ ਵੀ ਤੁਹਾਡੇ ਰੁਕੇ ਹੋਏ ਕੰਮ ਨੇ ਜਿਹੜੇ ਬਣ ਜਾਣਗੇ। ਇੱਥੇ ਉਦਾਹਰਨ ਦੇ ਤੌਰ 'ਤੇ ਕਬੀਰ ਸਾਹਿਬ ਨੇ ਇੱਕ ਉਸ ਇਸਤਰੀ ਦਾ ਜ਼ਿਕਰ ਕੀਤਾ ਹੈ ਜਿਹੜੀ ਇਸਤਰੀ ਦੇ ਘਰ ਦੇ ਵਿੱਚ ਔਲਾਦ ਨਹੀਂ ਹੈ। ਔਲਾਦ ਦੇ ਸੁੱਖ ਵਾਸਤੇ ਕੋਈ ਤਾਂਤਰਿਕ ਉਹਨੂੰ ਇਹ ਗੱਲ ਕਹਿ ਦਿੰਦਾ ਕਿ ਤੂੰ ਜਦੋਂ ਤੇਰੇ ਪਿੰਡ ਵਿੱਚ ਕੋਈ ਪ੍ਰਾਣੀ ਚੜ੍ਹਾਈ ਕਰੇ, ਜਿਹੜਾ ਪ੍ਰਾਣੀ ਚੜ੍ਹਾਈ ਕਰ ਜਾਏਗਾ ਉਹਦਾ ਅੰਤਮ ਸੰਸਕਾਰ ਕੀਤਾ ਜਾਊਗਾ, ਉਹ ਬਲਦਾ ਜਿਹੜਾ ਸਿਵਾ ਹੋਏਗਾ, ਅੰਗੀਠਾ ਹੋਏਗਾ, ਉਸ ਬਲਦੇ ਸਿਵੇ ਦੇ ਕੋਲ ਜਾ ਕੇ ਇੱਕ ਤੇ ਨਹਾਣ ਕਰਕੇ ਆਉਣਾ ਅਤੇ ਇੱਕ ਉੱਥੇ ਰੋਟੀ ਬਣਾ ਕੇ ਪਕਾ ਕੇ ਉਹ ਖਾ ਕੇ ਆਉਣੀ ਹੈ। ਇਹ ਕਿਰਿਆ ਦੱਸਦੇ ਨੇ ਜਿਹੜੇ ਤਾਂਤਰਿਕ ਨੇ ਵੀ ਇੱਦਾਂ ਕਰਨ ਨਾਲ ਕੀ ਹੋਏਗਾ, ਜਿਹੜਾ ਪ੍ਰਾਣੀ ਚੜ੍ਹਾਈ ਕਰ ਗਿਆ ਉਸ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਮਰ ਜਾਣਗੇ ਅਤੇ ਤੇਰੇ ਘਰ ਦੇ ਵਿੱਚ ਔਲਾਦ ਹੋ ਜਾਏਗੀ। ਇਹ ਪਖੰਡ ਹੈ ਜਿਹੜਾ ਇੱਕ ਅਗਿਆਨੀ ਇਸਤਰੀ ਤੋਂ ਜਿਹੜੀ ਮੋਹ ਦੇ ਵੱਸ ਪਈ ਹੈ, ਔਲਾਦ ਦੇ ਮੋਹ ਵੱਸ ਪਈ ਹੋਈ ਹੈ, ਉਹਦੇ ਕੋਲੋਂ ਇਹ ਤਾਂਤਰਿਕ ਵਿੱਦਿਆ ਜਿਹੜੇ ਬੰਦੇ ਜਾਣਦੇ ਨੇ ਜਾਂ ਇਹ ਕਰਮਕਾਂਡ ਕਰਦੇ ਨੇ, ਫੋਕਟ ਕਰਮ ਨੇ ਇਹ, ਅਤੇ ਉਹ ਇੱਦਾਂ ਲੋਕਾਂ ਨੂੰ ਉਲਝਾਉਂਦੇ ਨੇ, ਗੁੰਮਰਾਹ ਕਰਦੇ ਨੇ, ਉਹਦੇ ਬਦਲੇ ਚੰਗੇ ਪੈਸੇ ਲੈ ਲੈਂਦੇ ਨੇ ਅਤੇ ਉਹ ਵਿਚਾਰੇ ਭੋਲੇ ਲੋਕਾਂ ਨੂੰ ਭਟਕਾਈ ਫਿਰਦੇ ਨੇ। ਤੋ ਕਬੀਰ ਸਾਹਿਬ ਨੇ ਇੱਥੇ ਨਿਰਣਾ ਕੀਤਾ, ਕਹਿੰਦੇ ਵੀ ਜੇ ਕੋਈ ਇਸਤਰੀ ਮੰਨ ਲਓ ਕਿਸੇ ਮਰ ਚੁੱਕੇ ਪ੍ਰਾਣੀ ਦੇ ਬਲਦੇ ਸਿਵੇ ਦੇ ਕੋਲ ਜਾ ਕੇ ਨਹਾਣ ਕਰਨ ਜਾਂਦੀ ਹੈ ਅਤੇ ਉੱਥੇ ਰੋਟੀ ਬਣਾ ਕੇ ਪਕਾ ਕੇ ਖਾ ਕੇ ਆਉਂਦੀ ਹੈ ਇਸ ਭਾਵਨਾ ਵਿੱਚ ਕਿ ਮੈਨੂੰ ਔਲਾਦ ਮਿਲੂਗੀ, ਪਰ ਔਲਾਦ ਨਹੀਂ ਉਹਦੇ ਘਰ ਦੇ ਵਿੱਚ ਹੋਣੀ, ਉਹਨੂੰ ਵੀ ਅਖੀਰੀ ਮਰ ਕੇ ਸੱਪਣੀ ਦਾ ਜਨਮ ਮਿਲਣਾ ਅਤੇ ਉਹਦੀ ਕੁੱਖ ਦੇ ਵਿੱਚੋਂ ਜਿਹੜੇ ਬੱਚੇ ਪੈਦਾ ਹੋਣਗੇ ਨਾ ਸੱਪ, ਉਹ ਨਿੱਕੇ ਨਿੱਕੇ ਬੱਚੇ ਕਹਿੰਦੇ ਨੇ ਉਹ ਸੱਪਣੀ ਬਣ ਕੇ ਜੰਮੂਗੀ ਅਤੇ ਆਪਣੇ ਜੰਮੇ ਹੋਏ ਬੱਚਿਆਂ ਨੂੰ ਖਾਏਗੀ, ਔਲਾਦ ਦਾ ਸੁੱਖ ਨਹੀਂ ਮਿਲਣਾ ਉਹਨੂੰ। ਉਹਨੂੰ ਇਹ ਬੜਾ ਵੱਡਾ ਸਤਿਗੁਰ ਕਹਿੰਦੇ ਨੇ ਇੱਕ ਸ਼ਰਾਪ ਹੈ ਉਸ ਪਰਮਾਤਮਾ ਦਾ ਕਿ ਉਹਨੇ ਜਿਹੜੀ ਲਾਲਸਾ ਵਿੱਚ, ਔਲਾਦ ਦੀ ਲਾਲਸਾ ਦੀ ਇਸ ਤਮਿਆਂ ਵਿੱਚ ਇਹੋ ਜਿਹਾ ਕਿਸੇ ਦਾ ਘਰ ਉਜਾੜਨ ਵਾਲਾ ਮਨ ਵਿੱਚ ਭਾਵ ਲੈ ਕੇ ਇਹ ਕੰਮ ਕਰਨ ਜਾਏਗੀ ਇੱਦਾਂ ਦਾ ਕਿਸੇ ਤਾਂਤਰਿਕ ਬੰਦੇ ਮਗਰ ਲੱਗ ਕੇ, ਉਹਨੂੰ ਔਲਾਦ ਦਾ ਸੁੱਖ ਨਹੀਂ ਮਿਲਣਾ, ਉਲਟਾ ਸੱਪਣੀ ਦਾ ਜਨਮ ਮਿਲੂਗਾ, ਕਬੀਰ ਸਾਹਿਬ ਲਿਖਦੇ। ਆਓ ਕਬੀਰ ਸਾਹਿਬ ਨੇ ਲਿਖਿਆ, ਕਬੀਰ ਹਰ ਕਾ ਸਿਮਰਨ ਛੱਡ ਕੇ ਰਾਤ ਜਗਾਵਣ ਜਾਏ। ਪਰਮਾਤਮਾ ਦੀ ਬੰਦਗੀ ਛੱਡ ਕੇ ਰਾਤ ਨੂੰ ਬਲਦੇ ਸਿਵੇ ਦੇ ਕੋਲ ਨਹਾਣ ਕਰਨ ਵਾਸਤੇ ਜਾਂਦੀ ਹੈ। ਜਿਹੜੀ ਇਸਤਰੀ ਇਸ ਲਾਲਸਾ ਵਿੱਚ ਕਿ ਮੈਨੂੰ ਔਲਾਦ ਮਿਲੇਗੀ, ਸਤਿਗੁਰ ਕਹਿੰਦੇ ਨੇ ਸਰਪਣ ਹੋਏ ਕੈ ਔਤਰੈ ਜਾਏ ਆਪਣੇ ਖਾਏ, ਸੱਪਣੀ ਦਾ ਜਨਮ ਲੈ ਕੇ ਸੰਸਾਰ ਵਿੱਚ ਜੰਮੂਗੀ ਅਤੇ ਆਪਣੇ ਜਾਏ ਜਾਏ ਕਹੀਏ ਜੰਮੇ ਹੋਏ, ਆਪਦੇ ਜੰਮੇ ਹੋਏ ਬੱਚਿਆਂ ਨੂੰ ਆਪਦੇ ਆਪ ਖਾਏਗੀ। ਇਹ ਉਹਨੂੰ ਪਰਮਾਤਮਾ ਵੱਲੋਂ ਪਾਤਸ਼ਾਹ ਕਹਿੰਦੇ ਨੇ ਸਜ਼ਾ ਮਿਲਣੀ ਹੈ, ਜਿਹੜੀ ਕਿਸੇ ਦਾ ਘਰ ਉਜਾੜਨ ਦੀ ਲਾਲਸਾ ਰੱਖ ਕੇ ਇਹੋ ਜਿਹੀ ਕਰਮਕਾਂਡੀ ਰੀਤ ਕਰਨ ਵਾਸਤੇ ਅੱਧੀ ਰਾਤ ਦੇ ਵੇਲੇ ਸ਼ਮਸ਼ਾਨ ਘਾਟ ਵਿੱਚ ਜਾ ਕੇ ਬਲਦੇ ਸਿਵੇ ਦੇ ਕੋਲ ਜਾ ਕੇ ਨਹਾਣ ਕਰਨ ਦੀ, ਪਾਤਸ਼ਾਹ ਕਹਿੰਦੇ ਨੇ ਇਹ ਵਿਧੀ ਕਿਸੇ ਤਾਂਤਰਿਕ ਕੋਲੋਂ ਪੁੱਛ ਕੇ ਇਹ ਕਰਨ ਵਾਸਤੇ ਜਾਂਦੀ ਹੈ। ਤੋ ਸਤਿਗੁਰੂ ਕਬੀਰ ਸਾਹਿਬ ਨੇ ਇੱਥੇ ਸਮਝਾਇਆ ਵੀ ਇੱਦਾਂ ਦੇ ਵਹਿਮਾਂ ਭਰਮਾਂ ਨੂੰ ਸੱਚ ਨਹੀਂ ਮੰਨਣਾ, ਉਸ ਪਰਮਾਤਮਾ ਦੀ ਮੌਜ ਹੈ, ਔਲਾਦ ਦੇਰ ਸਵੇਰ ਉਸ ਮਾਲਕ ਨੇ ਦੇਣੀ ਹੈ। ਕਿਸੇ ਵੀ ਟੂਣੇ ਟੋਟਕੇ ਨੇ, ਕਿਸੇ ਕਰਮਕਾਂਡ ਨੇ ਇਹ ਔਲਾਦ ਦਾ ਸੁੱਖ ਨਹੀਂ ਦੇਣਾ। ਪਰਮਾਤਮਾ ਨੇ ਸਾਨੂੰ ਬਣਾਇਆ ਅਤੇ ਸਾਡੀਆਂ ਲੋੜਾਂ ਉਸ ਪਰਮਾਤਮਾ ਨੇ ਪੂਰੀਆਂ ਕਰਨੀਆਂ। ਕਿਸੇ ਵੀ ਕਰਮਕਾਂਡ ਨੂੰ ਜੀਵਨ ਦਾ ਹਿੱਸਾ ਬਣਾ ਕੇ ਨਹੀਂ ਜਿਉਣਾ। ਇਸ ਇੱਕ ਸੌ ਸੱਤ ਨੰਬਰ ਸ਼ਲੋਕ ਵਿੱਚ ਕਬੀਰ ਸਾਹਿਬ ਇਹ ਸਮਝਾਉਂਦੇ ਨੇ।